Sehajdhari ਸਿੱਖ ਹੁਣ ਐਸਜੀਪੀਸੀ ਚੋਣਾਂ ਲਈ ਵੋਟਾਂ ਪਾਉਣ ਦੇ ਹੱਕਦਾਰ ਨਹੀਂ ਨੇ। ਇਸ ਗੱਲ ਤੇ ਸੁਪਰੀਮ ਕੋਰਟ ਦੇ ਵੀਰਵਾਰ ਨੂੰ ਲਏ ਗਏ ਫੈਸਲੇ ਤੋਂ ਬਾਅਦ ਮੋਹਰ ਲੱਗ ਗਈ ਹੈ। ਇਸ ਦੇ ਨਾਲ ਹੀ ਸੁਪਰੀਮ ਕੋਰਟ ਨੇ 2011 ਵਿੱਚ ਚੁਣੀ ਗਈ ਐਸਜੀਪੀਸੀ ਦੀ ਕਾਰਜਕਾਰਨੀ ਨੂੰ ਵੀ ਬਹਾਲ ਕਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ 2011 ਦਾ 170 ਮੈਂਬਰੀ ਹਾਊਸ ਆਪਣੇ ਨਵੇਂ ਅਹੁਦੇਦਾਰਾਂ ਦੀ ਚੋਣ ਕਰ ਸਕੇਗਾ। ਇਸ ਲਈ ਅਦਾਲਤ ਨੇ 21 ਦਿਨ ਦਾ ਸਮਾਂ ਦਿੱਤਾ ਹੈ ਤੇ ਇਸ ਸਮੇਂ ਦੌਰਾਨ ਕੇਂਦਰ ਸਰਕਾਰ 1 ਮਹੀਨੇ ਦੇ ਅੰਦਰ ਮੀਟਿੰਗ ਬੁਲਾ ਕੇ ਐਸਜੀਪੀਸੀ ਸਮੇਤ ਨਵੇਂ ਅਹੁਦੇਦਾਰਾਂ ਦੀ ਚੋਣ ਕਰੇਗੀ। ਅਦਾਲਤ ਵੱਲੋਂ ਇਹ ਫੈਸਲਾ ਕੁਝ ਮਹੀਨੇ ਪਹਿਲਾਂ ਪਾਰਲੀਮੈਂਟ ਵੱਲੋਂ ਗੁਰਦੁਆਰਾ ਐਕਟ ਵਿੱਚ ਸੋਧ ਕਰਨ ਤੋਂ ਬਾਅਦ ਸੁਣਾਇਆ ਗਿਆ ਹੈ, ਜਿਸ ਤਹਿਤ ਪਾਰਲੀਮੈਂਟ ਨੇ ਸਹਿਜਧਾਰੀ ਸਿੱਖਾਂ ਨੂੰ ਐਸਜੀਪੀਸੀ ਲਈ ਵੋਟ ਪਾਉਣ ਦੇ ਹੱਕ ਨੂੰ ਖਤਮ ਕਰਨ ਵਾਲਾ ਬਿੱਲ ਪਾਸ ਕੀਤਾ ਸੀ। ਸੁਪਰੀਮ ਕੋਰਟ ਦੇ 2011 ਦੀ ਕਾਰਜਕਾਰਨੀ ਨੂੰ ਬਹਾਲ ਕਰਨ ਤੋਂ ਸਹਿਜਧਾਰੀ ਸਿੱਖਾਂ ਦੇ VOTING ਹੱਕ ਖਤਮ ਕਰਨ ਦੇ ਫੈਸਲੇ ਦਾ ਐਸਜੀਪੀਸੀ ਨੇ ਪੁਰਜ਼ੋਰ ਸਵਾਗਤ ਕੀਤਾ ਹੈ ਤੇ ਕਿਹਾ ਹੈ ਕਿ ਕਾਫੀ ਲੰਬੀ ਕਾਨੂੰਨੀ ਲੜਾਈ ਤੋਂ ਬਾਅਦ ਇਹ ਸਿੱਖਾਂ ਦੀ ਸਿਧਾਂਤਕ ਜਿੱਤ ਹੈ। ਸਹਿਜਧਾਰੀ ਸਿੱਖਾਂ ਦੀ ਸੁਪਰੀਮ ਕੋਰਟ ਵਿੱਚ ਪਟੀਸ਼ਨ ਖਾਰਜ ਹੋਣ ਤੋਂ ਬਾਅਦ ਸਹਿਜਧਾਰੀ ਸਿੱਖ ਭਾਈਚਾਰਾ ਭਾਵੇਂ ਕਾਫੀ ਨਿਰਾਸ਼ ਹੈ, ਪਰ ਅਦਾਲਤ ਵੱਲੋਂ ਇਸ ਫੈਸਲੇ ਨੂੰ ਮੁੜ ਤੋਂ ਚੁਣੌਤੀ ਦੇਣ ਦੀ ਰਾਹਤ ਦਿੰਦਿਆਂ ਸਹਿਜਧਾਰੀ ਮੁੜ ਇਸ ਫੈਸਲੇ ਨੂੰ ਅਦਾਲਤ ਵਿੱਚ ਚੁਣੌਤੀ ਦੇਣ ਦੀ ਤਿਆਰੀ ਵਿੱਚ ਨੇ। ਪਰਮਜੀਤ ਸਿੰਘ ਰਾਣੂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਨੂੰ ਦੋ ਹਿੱਸਿਆਂ ਵਿੱਚ ਵੰਡ ਰਹੀ ਹੈ, ਪਰ ਉਹ ਸਿੱਖੀ ਨੂੰ ਸੀਮਤ ਹੋਣ ਤੋਂ ਰੋਕਣ ਲਈ ਚੁੱਪ ਨਹੀਂ ਬੈਠਣਗੇ।
ਸੁਪਰੀਮ ਕੋਰਟ ਨੇ ਤਾਂ ਜਿਹੜੀ ਐਸਜੀਪੀਸੀ ਦੀ ਅਪੀਲ ਸੀ, ਉਹਨੂੰ ਡਿਸਪੋਜ਼ ਆਫ ਕੀਤਾ ਹੈ। ਮਾਨਯੋਗ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦੇ ਹੋਏ ਸੁਪਰੀਮ ਕੋਰਟ ਨੇ ਜਿਹੜੀ ਐਸਐਲਪੀ ਸੀਗੀ ਐਸਜੀਪੀਸੀ ਦੀ ਫਾਈਲ ਕੀਤੀ ਹੋਈ, ਉਹਨੂੰ ਡਿਸਪੋਜ਼ ਆਫ ਕੀਤਾ, ਇਹ ਕਹਿ ਕੇ ਕਿ ਆਲਰੇਡੀ ਜੋ ਹਾਈ ਕੋਰਟ 'ਚ ਮੈਟਰ ਸੀਗਾ, ਉਹਦੀ ਡਾਇਰੈਕਸ਼ਨਸ ਤੇ ਹੀ ਅਮੈਂਡਮੈਂਟ ਆਈ ਹੈ ਔਰ ਅਮੈਂਡਮੈਂਟ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜਾ ਕੇਸ ਹੈਗਾ ਇਨਫਰਕਚੁਅਸ ਮੰਨਿਆ ਜਾਂਦਾ ਹੈ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਫੈਸਲਾ ਦਿੱਤਾ ਔਰ ਇਹਦੇ 'ਚ ਸਾਨੂੰ ਸਹਿਜਧਾਰੀ ਸਿੱਖਾਂ ਨੂੰ ਲਿਬਰਟੀ ਦਿੱਤੀ ਹੈ ਕਿ ਅਸੀਂ ਜਿਹੜੀ ਅਮੈਂਡਮੈਂਟ ਹੈਗੀ ਆ, ਉਹਦੇ 'ਚ ਜਿਹੜੀਆਂ ਤਰੁੱਟੀਆਂ ਨੇ ਜਾਂ ਜੋ ਉਹਦੇ ਆਬਜੈਕਟਸ ਐਂਡ ਰੀਜ਼ਨਸ ਨੇ, ਉਹਨਾਂ ਨੂੰ ਅਸੀਂ ਚੈਲੰਜ ਕਰ ਸਕਦੇ ਹਾਂ। ਇਹ ਡਬਲ ਸਟੈਂਡਰਡ ਜਿਹੜੇ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣੇ ਪੈਣਗੇ ਔਰ ਜਿਹੜੇ ਲੋਕ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਨੇ, ਉਹ ਸਿੱਖ ਹੀ ਨੇ। ਉਹਨਾਂ ਨੂੰ ਕਲਾਵੇ ਦੇ ਵਿੱਚ ਲੈਣਾ ਪਏਗਾ ਔਰ ਉਹਨਾਂ ਨੂੰ ਰਹਿਤ ਦੇ ਵਿੱਚ ਲਿਆਉਣ ਦੀ ਖਾਤਰ ਧਰਮ ਪ੍ਰਚਾਰ ਜਿਹੜਾ ਮੇਨ ਮਕਸਦ ਹੈਗਾ ਐਸਜੀਪੀਸੀ ਦਾ, ਉਹਨੂੰ ਨੇਪਰੇ ਚਾੜ੍ਹਨਾ ਪਏਗਾ।
ਇਹ ਪੂਰਾ ਮਾਮਲਾ ਅਸਲ ਦੇ ਵਿੱਚ ਕੀ ਸੀ, ਹੁਣ ਇਸ ਤੇ ਇੱਕ ਨਜ਼ਰ ਪਾ ਲੈਂਦੇ ਹਾਂ। ਦਰਅਸਲ ਇਹ ਲੜਾਈ ਕਈ ਸਾਲਾਂ ਤੋਂ ਚੱਲ ਰਹੀ ਹੈ। ਸ਼੍ਰੋਮਣੀ ਕਮੇਟੀ ਨਹੀਂ ਚਾਹੁੰਦੀ ਕਿ ਐਸਜੀਪੀਸੀ ਦੀਆਂ ਚੋਣਾਂ ਵਿੱਚ ਸਹਿਜਧਾਰੀ ਸਿੱਖ ਵੋਟਾਂ ਪਾਉਣ ਤੇ ਸਹਿਜਧਾਰੀ ਇਸ ਹੱਕ ਲਈ ਕਾਨੂੰਨੀ ਲੜਾਈ ਲੜ ਰਹੇ ਸਨ। ਕੇਂਦਰ ਸਰਕਾਰ ਨੇ ਅਕਤੂਬਰ 2003 ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਤਹਿਤ ਸਹਿਜਧਾਰੀ ਸਿੱਖਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਰਿਹਾ ਸੀ। ਇਸ ਦੇ ਵਿਰੋਧ ਵਿੱਚ ਸਹਿਜਧਾਰੀ ਸਿੱਖ ਹਾਈ ਕੋਰਟ ਗਏ ਤੇ ਨੋਟੀਫਿਕੇਸ਼ਨ ਰੱਦ ਹੋ ਗਿਆ ਸੀ। ਹਾਈ ਕੋਰਟ ਨੇ ਤਰਕ ਦਿੱਤਾ ਸੀ ਕਿ ਗੁਰਦੁਆਰਾ ਐਕਟ 1925 ਤਹਿਤ ਮਿਲੇ ਅਧਿਕਾਰਾਂ ਨੂੰ ਕੇਂਦਰ ਸਿਰਫ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਵਾਪਸ ਨਹੀਂ ਲੈ ਸਕਦਾ। ਪਰ ਨਾਲ ਹੀ ਹਾਈ ਕੋਰਟ ਨੇ ਇਹ ਵੀ ਸਪਸ਼ਟ ਕੀਤਾ ਸੀ ਕਿ ਅਦਾਲਤ ਦਾ ਫੈਸਲਾ ਕਮੇਟੀ ਚੋਣ ਤੇ ਲਾਗੂ ਰਹੇਗਾ।
ਫਿਰ ਇਸ ਨੂੰ ਅਮਲੀ ਰੂਪ ਵਿੱਚ ਲਿਆਉਣ ਦੇ ਲਈ ਗੁਰਦੁਆਰਾ ਐਕਟ ਵਿੱਚ ਸੋਧ ਕਰਕੇ ਹੀ ਸਹਿਜਧਾਰੀਆਂ ਦਾ VOTING ਅਧਿਕਾਰ ਖਤਮ ਹੋ ਸਕਦਾ ਸੀ। ਇਸ ਤੋਂ ਬਾਅਦ ਕੇਂਦਰ ਸਰਕਾਰ ਨੇ 5 ਮਈ 2016 ਨੂੰ ਗੁਰਦੁਆਰਾ ਐਕਟ 1925 ਵਿੱਚ ਸੋਧ ਕਰ ਦਿੱਤੀ। ਸੋਧ ਵਿੱਚ ਸਹਿਜਧਾਰੀ ਸਿੱਖਾਂ ਨੂੰ ਐਸਜੀਪੀਸੀ ਦੀਆਂ ਚੋਣਾਂ ਵਿੱਚ ਵੋਟਾਂ ਪਾਉਣ ਦੇ ਅਧਿਕਾਰ ਤੋਂ ਵਾਂਝਿਆਂ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਐਸਜੀਪੀਸੀ ਨੇ ਨਵੇਂ ਕਾਨੂੰਨ ਨੂੰ ਆਧਾਰ ਬਣਾ ਕੇ ਸੁਪਰੀਮ ਕੋਰਟ ਵਿੱਚ ਹਾਈ ਕੋਰਟ ਦੇ ਫੈਸਲੇ ਵਿਰੁੱਧ ਪਟੀਸ਼ਨ ਦਾਇਰ ਕਰਨ ਦੀ ਅਪੀਲ ਕੀਤੀ ਕਿ 18 ਸਤੰਬਰ 2011 ਨੂੰ ਚੁਣੀ ਗਈ ਨਵੀਂ ਕਮੇਟੀ ਨੂੰ ਬਹਾਲ ਕੀਤਾ ਜਾਵੇ, ਜਿਸ ਤੋਂ ਬਾਅਦ ਸਰਵਉੱਚ ਅਦਾਲਤ ਨੇ ਵੀਰਵਾਰ ਨੂੰ ਇਸ ਫੈਸਲੇ ਤੇ ਮੋਹਰ ਲਾ ਦਿੱਤੀ। ਸੁਪਰੀਮ ਕੋਰਟ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਨਵੇਂ ਨਿਯਮਾਂ ਦੇ ਅਧੀਨ ਹੁਣ ਇਹ ਮਾਮਲਾ ਅਰਥ ਭਰਪੂਰ ਨਹੀਂ ਰਿਹਾ। ਇਸ ਤਰ੍ਹਾਂ ਐਸਜੀਪੀਸੀ ਇਸ ਮਾਮਲੇ ਵਿੱਚ ਕਾਨੂੰਨੀ ਲੜਾਈ ਜਿੱਤ ਕੇ ਜਲਦ ਹੀ ਆਪਣਾ ਅਗਲਾ ਕਦਮ ਪੁੱਟਣ ਜਾ ਰਹੀ ਹੈ।
17/12/2011 ਦੀ ਨੋਟੀਫਿਕੇਸ਼ਨ ਮੁਤਾਬਕ ਗਵਰਨਮੈਂਟ ਆਫ ਇੰਡੀਆ ਦੀ ਸਾਡਾ ਹਾਊਸ ਤਾਂ ਰਿਸਟੋਰ ਹੋ ਗਿਆ। ਜਦੋਂ ਸਾਡਾ ਹਾਊਸ ਬਹਾਲ ਹੋ ਗਿਆ, ਜਿਹੜਾ ਕਦੀ ਬੈਠਿਆ ਹੀ ਨਹੀਂ ਸੀ, ਤਾਂ ਹੁਣ ਇਸ ਤੋਂ ਬਾਅਦ ਸਾਡੀ ਪ੍ਰਤੀਕਿਰਿਆ ਹੋਏਗੀ ਕਿ ਅਸੀਂ ਚਿੱਠੀ ਪਾਵਾਂਗੇ ਡਿਪਟੀ ਕਮਿਸ਼ਨਰ ਨੂੰ ਕਿ ਮੀਟਿੰਗ ਕਨਵੀਨ ਕਰੋ। 15 ਦਾ ਨੋਟਿਸ ਦਿਆਂਗੇ ਮੈਂਬਰਾਂ ਨੂੰ ਜੀ, ਉਹ ਮੈਂਬਰ ਸਾਰੇ ਬੁਲਾਏ ਜਾਣਗੇ ਜੀ ਤੇ ਉਹ ਆ ਕੇ ਪ੍ਰਧਾਨ ਸਾਹਿਬ ਦੀ ਚੋਣ ਕਰੇਗਾ।
ਹੁਣ ਇੱਕ ਨਜ਼ਰ ਪਾ ਲੈਂਦੇ ਹਾਂ ਕਿ ਆਖਿਰ ਕੌਣ ਨੇ ਸਹਿਜਧਾਰੀ ਸਿੱਖ। ਸਿੱਖਾਂ ਦੇ ਸਭ ਤੋਂ ਵੱਡੇ ਦਸਤਾਵੇਜ਼ ਨੂੰ ਆਧਾਰ ਬਣਾ ਕੇ ਦੇਖੀਏ ਤਾਂ ਸਿੱਖ ਧਰਮ ਵਿੱਚ ਸਿੱਖ ਸਿਰਫ ਸਿੱਖ ਹੈ। ਜੋ ਵਿਅਕਤੀ 10 ਗੁਰੂ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਪੂਰਨ ਭਰੋਸਾ ਰੱਖਦਾ ਹੈ, ਹੋਰ ਕਿਸੇ ਧਰਮ ਨੂੰ ਨਹੀਂ ਮੰਨਦਾ ਤੇ ਸਾਬਤ ਸੂਰਤ ਰਹਿੰਦਾ ਹੈ, ਉਹ ਸਿੱਖ ਹੈ। ਕੇਸਾਂ ਤੋਂ ਬਿਨਾਂ ਸਿੱਖ ਨੂੰ ਪਰਿਭਾਸ਼ਿਤ ਨਹੀਂ ਕੀਤਾ ਜਾ ਸਕਦਾ। ਸਿੱਖ ਰਹਿਤ ਮਰਿਆਦਾ ਜਾਂ ਗੁਰਬਾਣੀ ਵਿੱਚ ਕਿਧਰੇ ਵੀ ਸਹਿਜਧਾਰੀ ਸਿੱਖ ਜਾਂ ਕੇਸਾਧਾਰੀ ਸਿੱਖ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ ਗਿਆ। ਪਰ ਅੱਜ ਦੇ ਸਮੇਂ ਵਿੱਚ ਅਜਿਹੇ ਸਿੱਖ ਜਿਨ੍ਹਾਂ ਦੇ ਨਾਂ ਪਿੱਛੇ ਸਿੰਘ ਜਾਂ ਕੌਰ ਲੱਗਦਾ ਹੈ, ਜੋ ਜਨਮ ਤਾਂ ਸਿੱਖਾਂ ਦੇ ਘਰਾਂ ਵਿੱਚ ਲੈਂਦੇ ਨੇ ਪਰ ਉਹ ਕੇਸ ਰੱਖਣ ਤੋਂ ਇਨਕਾਰੀ ਨੇ, ਉਹ ਆਪਣੇ ਆਪ ਨੂੰ ਸਹਿਜਧਾਰੀ ਸਿੱਖ ਕਹਿੰਦੇ ਨੇ। ਫਿਲਹਾਲ 2011 ਦੀ ਕਾਰਜਕਾਰਨੀ ਨੂੰ ਮਾਨਤਾ ਮਿਲਣ ਤੋਂ ਬਾਅਦ ਜੇ ਫੈਸਲੇ ਨੂੰ ਅਦਾਲਤ ਵਿੱਚ ਚੁਣੌਤੀ ਨਹੀਂ ਦਿੱਤੀ ਜਾਂਦੀ ਤਾਂ ਇੱਕ ਮਹੀਨੇ ਦੇ ਅੰਦਰ ਨਵੀਂ ਕਾਰਜਕਾਰਨੀ ਦੀ ਚੋਣ ਹੋ ਜਾਵੇਗੀ। ਨਵੀਂ ਐਗਜ਼ੈਕਟਿਵ ਬਣਨ ਤੋਂ ਬਾਅਦ ਮੌਜੂਦਾ ਐਗਜ਼ੈਕਟਿਵ ਭੰਗ ਹੋ ਜਾਵੇਗੀ, ਜਿਸ ਦੇ ਪ੍ਰਧਾਨ ਅਵਤਾਰ ਸਿੰਘ ਨੇ। ਪਰ ਹੁਣ ਨਜ਼ਰਾਂ ਸਭ ਦੀਆਂ ਇਸੇ ਤੇ ਟਿਕੀਆਂ ਰਹਿਣਗੀਆਂ ਕਿ ਨਵੀਂ ਕਾਰਜਕਾਰਨੀ ਵਿੱਚ ਪ੍ਰਧਾਨ ਦੀ ਪਰਚੀ ਕਿਸ ਦੇ ਨਾਂ ਦੀ ਨਿਕਲੇਗੀ।